ਤਾਂ ਭਾਰਤ ਵੱਲੋਂ ਪਾਕਿਸਤਾਨ ਤੇ ਇੱਕ ਵੱਡਾ ਐਕਸ਼ਨ ਕੀਤਾ ਗਿਆ। ਪਾਕਿਸਤਾਨ ਦੇ ਨੌਂ ਟਿਕਾਣੇ, ਜਿਸ ਦੇ ਵਿੱਚ ਚਾਰ ਜਿਹੜੇ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੇ ਵਿੱਚ ਉਹ ਟਿਕਾਣੇ ਜਿੱਥੇ ਅੱਤਵਾਦੀਆਂ ਦੇ ਟਿਕਾਣੇ ਸੀ, ਜਿੱਥੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ, ਉਹਨਾਂ ਦੇ ਬੇਸ ਕੈਂਪ ਬਣੇ ਸੀ ਔਰ ਖਾਸ ਤੌਰ ਤੇ ਅਜਿਹੇ ਬੇਸ ਕੈਂਪ ਜੋ ਪਾਕਿਸਤਾਨ ਦੇ ਵਿੱਚ ਵੀ ਸੀ। ਪੰਜ ਟਿਕਾਣੇ ਉਹ ਦੱਸੇ ਜਾ ਰਹੇ ਨੇ ਜਿੱਥੇ ਹਮਲਾ ਹੋਇਆ ਔਰ ਉਸ ਹਮਲੇ ਤੋਂ ਬਾਅਦ ਜਿਹੜੀਆਂ ਐਡਵਾਈਜ਼ਰੀਜ਼ ਜਾਰੀ ਹੋਈਆਂ, ਉਸ ਦੇ ਵਿੱਚ ਏਅਰਪੋਰਟ ਨੂੰ ਬੰਦ ਕੀਤਾ ਗਿਆ। ਜਿਵੇਂ ਅਸੀਂ ਪਹਿਲਾਂ ਦਿਖਾਇਆ ਕਿ ਬਹੁਤ ਸਾਰੇ ਯਾਤਰੀ ਜਿਹੜੇ ਨੇ, ਜਿਨ੍ਹਾਂ ਦੀ ਅੱਜ ਫਲਾਈਟ ਸੀ ਵੱਖ-ਵੱਖ, ਉਹ ਵਾਪਸ ਜਾਂਦੇ ਹੋਏ ਨਜ਼ਰ ਆਏ, ਕਿਉਂਕਿ ਬੈਰੀਗੇਟਿੰਗ ਤੋਂ ਅੱਗੇ ਜਿਹੜਾ ਹੈ ਉਹ ਜਾਣ ਦੀ ਮਨਾਹੀ ਆ। ਔਰ ਦੂਜੇ ਪਾਸੇ ਤੁਹਾਨੂੰ ਅਸੀਂ ਏਅਰਪੋਰਟ ਦੇ ਅੰਦਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹ ਅੰਦਰ ਦੀਆਂ ਤਸਵੀਰਾਂ ਨੇ ਕਿ ਸਾਰੇ ਦਾ ਸਾਰਾ ਸਟਾਫ ਜਿਹੜਾ ਹੈ ਅੱਜ ਆਪੋ ਆਪਣੇ ਕੰਮਾਂ ਤੋਂ ਜਿਹੜਾ ਹੈ ਉਹ ਸੁਰਖਰੂ ਵਿਹਲਾ ਹੋ ਗਿਆ ਔਰ ਇਹ ਏਅਰਪੋਰਟ ਬਿਲਕੁਲ ਤੁਹਾਨੂੰ ਸੁਨਸਾਨ ਨਜ਼ਰ ਆ ਰਿਹਾ ਹੋਏਗਾ। ਸਿਰਫ ਤੇ ਸਿਰਫ ਇੱਥੇ ਤੁਹਾਨੂੰ ਕੁਝ ਮੀਡੀਆ ਕਰਮੀ ਔਰ ਕੁਝ ਜਿਹੜੇ ਨੇ ਇਸ ਏਅਰਪੋਰਟ ਦੇ ਵੱਖ-ਵੱਖ ਕੰਮਾਂ ਤੇ ਤਾਇਨਾਤ ਕਰਮਚਾਰੀ ਨਜ਼ਰ ਆ ਰਹੇ ਹੋਣਗੇ। ਔਰ ਇਹ ਸਾਰੇ ਫੈਸਲੇ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਹ ਸਾਰੇ ਫੈਸਲੇ ਜਿਹੜੇ ਨੇ ਇਹ ਸੁਰੱਖਿਆ ਦੇ ਮੱਦੇਨਜ਼ਰ ਲਏ ਗਏ, ਕਿਉਂਕਿ ਇਸ ਗੱਲ ਦੀ ਜਿਹੜੀ ਹੈ ਉਹ ਸੰਭਾਵਨਾ ਕਿਤੇ ਨਾ ਕਿਤੇ ਏਜੰਸੀਆਂ ਵੱਲੋਂ, ਗ੍ਰਹਿ ਵਿਭਾਗ ਦੇ ਵੱਲੋਂ, ਸਾਡੀਆਂ ਸੁਰੱਖਿਆ ਏਜੰਸੀਆਂ ਦੇ ਵੱਲੋਂ ਸੰਭਾਵਨਾ ਜਤਾਈ ਜਾ ਰਹੀ ਸੀ ਕਿ ਨਿਸ਼ਾਨੇ ਬਣਾਏ ਜਾ ਸਕਦੇ ਨੇ, ਖਾਸ ਤੌਰ ਤੇ ਏਅਰਪੋਰਟ ਜਾਂ ਫਿਰ ਸਾਡੀਆਂ ਫਲਾਈਟਸ ਜਿਹੜੀਆਂ ਨੇ ਉਹ ਨਿਸ਼ਾਨਾ ਬਣਾਈਆਂ ਜਾ ਸਕਦੀਆਂ ਨੇ। ਤਾਂ ਇਸ ਪਾਸਿਓਂ ਦਿਖਾਓ ਕਿ ਸਾਰੇ ਦਾ ਸਾਰਾ ਏਅਰਪੋਰਟ ਤੁਹਾਨੂੰ ਬਿਲਕੁਲ ਨਜ਼ਰ ਖਾਲੀ ਨਜ਼ਰ ਆ ਰਿਹਾ ਹੋਏਗਾ। ਔਰ ਦੂਜੇ ਪਾਸੇ ਕਿਉਂਕਿ ਇਹ ਬਹੁਤ ਚਹਿਲ ਪਹਿਲ ਵਾਲਾ ਏਰੀਆ ਹੈਗਾ, ਇੱਥੇ ਬਹੁਤ ਸਾਰੇ ਲੋਕ ਜਿਨ੍ਹਾਂ ਦੀਆਂ ਫਲਾਈਟਸ ਹੁੰਦੀਆਂ ਨੇ ਉਹ ਆਉਂਦੇ ਨੇ, ਜਿਹੜੇ ਫਲਾਈਟਸ ਤੋਂ ਉਤਰਦੇ ਉਹ ਉੱਥੋਂ ਵਾਪਸ ਜਾਂਦੇ ਨੇ। ਤਾਂ ਇਸ ਵੇਲੇ ਤੁਹਾਨੂੰ ਬਿਲਕੁਲ ਖਾਲੀ ਇਹ ਨਜ਼ਰ ਆ ਰਿਹਾ, ਕਿਉਂਕਿ ਬਹੁਤ ਸਾਰੇ ਜੰਮੂ ਕਸ਼ਮੀਰ ਦੇ ਏਅਰਪੋਰਟ, ਸ੍ਰੀਨਗਰ ਦਾ ਔਰ ਇਸੇ ਤਰ੍ਹਾਂ ਦੇ ਨਾਲ ਲੇਹ ਦਾ ਏਅਰਪੋਰਟ, ਅੰਮ੍ਰਿਤਸਰ ਦਾ, ਚੰਡੀਗੜ੍ਹ ਦਾ, ਇਹ ਸਾਰੇ ਦੇ ਸਾਰੇ ਜਿਹੜੇ ਏਅਰਪੋਰਟ ਹੈ ਇਸ ਵੇਲੇ ਜਿਹੜੇ ਹੈ ਉਹ ਬੰਦ ਕਰਨ ਦਾ ਫੈਸਲਾ ਜਿਹੜਾ ਹੈ ਉਹ ਸਰਕਾਰ ਦੇ ਵੱਲੋਂ ਲਿਆ ਗਿਆ। ਔਰ ਜੇਕਰ ਤੁਹਾਨੂੰ ਇਸ ਪਾਸੇ ਦੀ ਅਸੀਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੀਏ, ਇਸ ਪਾਸੇ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਇਸ ਪਾਸਿਓਂ ਵੀ ਅਰਾਈਵਲ ਹੈ। ਇਸ ਪਾਸੇ ਬਹੁਤ ਸਾਰੇ ਤੁਹਾਨੂੰ ਜਿਹੜੇ ਆ ਉਹ ਮੁਲਾਜ਼ਮ ਨੀਚੇ ਕਰਮਚਾਰੀ ਜਿਹੜੇ ਨੇ ਉਹ ਬੈਠੇ ਹੋਏ ਨਜ਼ਰ ਆਉਣਗੇ, ਜਿਹੜੇ ਇਸ ਵੇਲੇ ਵੱਖ-ਵੱਖ ਕੰਮਾਂ ਤੇ ਤਾਇਨਾਤ ਸੀ ਔਰ ਇਸ ਵੇਲੇ ਬਿਲਕੁਲ ਫ੍ਰੀ ਜਿਹੜੇ ਨੇ ਉਹ ਬੈਠੇ ਹੋਏ ਆ। ਸਾਰੀਆਂ flights cancelled ਕਰ ਦਿੱਤੀਆਂ ਗਈਆਂ। ਉਹਨਾਂ ਫਲਾਈਟਸ ਦੇ ਵਿੱਚ ਖਾਸ ਤੌਰ ਤੇ ਜੇਕਰ ਅਸੀਂ ਇੱਕ ਫਲਾਈਟ ਦੀ ਗੱਲ ਕਰੀਏ ਜੋ ਬੈਂਗਲੁਰੂ ਨੂੰ ਜਾਣੀ ਸੀ, ਉਹ ਜ਼ਰੂਰ ਕਿਤੇ ਨਾ ਕਿਤੇ ਜਿਹੜੀ ਹੈ ਉਹ ਸਮੇਂ ਤੇ ਦੱਸੀ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਚਾਰਟ ਬੋਰਡ ਲਾਇਆ ਗਿਆ ਉਸ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਪਟਨਾ, ਸ੍ਰੀਨਗਰ, ਦਿੱਲੀ, ਮੁੰਬਈ, ਤਾਂ ਦਿੱਲੀ ਨੂੰ ਜਾਣ ਵਾਲੀ ਆਪਣੇ ਸਮੇਂ ਤੇ ਹੈ, ਮੁੰਬਈ ਨੂੰ ਜਾਣ ਵਾਲੀ ਜਿਹੜੀ ਹੈ ਉਹ ਆਪਣੇ ਸਮੇਂ ਤੇ ਹੈ, ਪਰ ਇਸੇ ਤਰ੍ਹਾਂ ਦੇ ਨਾਲ ਸ੍ਰੀਨਗਰ, ਪਟਨਾ ਇਹ ਸਾਰੀਆਂ ਜਿਹੜੀਆਂ ਸੀ ਉਹ ਰੱਦ ਦੱਸੀਆਂ ਜਾ ਰਹੀਆਂ ਨੇ। ਔਰ ਬੈਂਗਲੁਰੂ ਨੂੰ ਜਾਣ ਵਾਲੀ ਜਿਹੜੀ ਹੈ ਉਹ ਵੀ ਇਸ ਵੇਲੇ ਰੱਦ ਦਿਖਾ ਰਹੀ ਹੈ ਔਰ ਦੁਬਈ ਨੂੰ ਜਾਣ ਵਾਲੀ ਵੀ ਰੱਦ ਦਿਖਾਈ ਜਾ ਰਹੀ ਹੈ ਔਰ ਇੱਕ ਫਲਾਈਟ ਹੈ ਬੈਂਗਲੁਰੂ ਨੂੰ ਜਾਣ ਵਾਲੀ ਜਿਹੜੀ ਸਮੇਂ ਤੇ ਦੱਸੀ ਜਾ ਰਹੀ ਹੈ। ਇਸੇ ਤਰ੍ਹਾਂ ਦੇ ਨਾਲ ਕਲਕੱਤਾ ਜਾਣ ਵਾਲੀ ਇੱਕ ਫਲਾਈਟ ਜਿਹੜੀ ਹੈ ਉਹ ਵੀ ਰੱਦ ਹੈ ਔਰ ਇਹ ਸਾਰੀਆਂ ਫਲਾਈਟਸ ਜਿਹੜੀਆਂ ਨੇ ਇਹ ਰੱਦ ਦੱਸੀਆਂ ਜਾ ਰਹੀਆਂ ਨੇ ਔਰ ਜਿਹੜੀ ਐਡਵਾਈਜ਼ਰੀ ਦੇ ਚੱਲਦਿਆਂ ਇਹ ਸਾਰੇ ਫੈਸਲੇ ਹੋਏ ਨੇ। ਔਰ ਇਸ ਵੇਲੇ ਤੁਹਾਨੂੰ ਤੈਨਾਤੀ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੋਏਗੀ ਕਿ ਗੇਟਸ ਤੇ ਜਿਹੜੇ ਖਾਸ ਤੌਰ ਤੇ ਜਵਾਨ ਤੈਨਾਤ ਰਹਿੰਦੇ ਨੇ ਉਹ ਤੁਹਾਨੂੰ ਨਜ਼ਰ ਆ ਰਿਹਾ, ਪਰ ਇੱਥੇ ਯਾਤਰੀ ਜਿਹੜੇ ਨੇ ਉਹ ਬਿਲਕੁਲ ਵੀ ਤੁਹਾਨੂੰ ਨਜ਼ਰ ਆ ਨਹੀਂ ਆ ਰਹੇ ਹੋਣਗੇ। ਔਰ ਖਾਸ ਤੌਰ ਤੇ ਜਿੰਨੇ ਵੀ ਏਅਰਪੋਰਟਸ ਦਾ ਮੈਂ ਜ਼ਿਕਰ ਕੀਤਾ, ਉਹ ਸਾਰਿਆਂ ਦੇ ਸਾਰਿਆਂ ਨੂੰ ਇਹ ਹੁਕਮ ਜਾਰੀ ਹੋਏ ਕਿ ਸਾਰੇ ਏਅਰਪੋਰਟ ਬੰਦ ਕੀਤੇ ਜਾਣ, ਕਿਉਂਕਿ ਉਸ ਪਾਸਿਓਂ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਉਸ ਦਾ ਹਾਲੇ ਕਿਸੇ ਨੂੰ ਕੋਈ ਅੰਦਾਜ਼ਾ ਨਹੀਂ ਹੈ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁ, the unmute, Chandigarh airport.